ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। C B I ਵੱਲੋਂ ਇੱਕ ਵੱਡਾ ਹੋਰ ਕਰਨਲ ਜਿਹੜਾ ਹੈ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। ਹਾਲਾਂਕਿ ਆਏ ਦਿਨ ਹੀ C B I, income tax ਜਾਂ ਗੱਲ ਕਰ ਲਈਏ ਦੂਸਰੇ ਪਾਸੇ ਇਹ ਕਿ ਈਡੀ ਵੱਲੋਂ ਜਿਹੜੇ ਨੇ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿੱਥੇ ਵੱਡੇ ਵੱਡੇ ਭ੍ਰਿਸ਼ਟਾਚਾਰੀਆਂ ਨੂੰ ਘੇਰੇ ਪੈ ਰਹੇ ਨੇ ਤੇ ਉਹਨਾਂ ਘੇਰਿਆਂ ਤੇ ਚੱਲਦੇ C B I ਨੇ ਅੱਜ ਇੱਕ ਹੋਰ ਕਰਨਲ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਹੈ, ਜਿਹਦੇ ਘਰੋਂ ਜਿਹੜੀ ਹੈ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਜਿਹੜੀ ਹੈ ਸੋਨਾ, ਚਾਂਦੀ, ਪੈਸਾ ਬਰਾਮਦ ਹੋਇਆ ਹੈ ਤੇ ਦੂਸਰੇ ਪਾਸੇ ਉਹਦਾ ਆਪਣਾ ਪਰਿਵਾਰ ਵੀ ਉਸ ਘੇਰੇ ਦੇ ਵਿੱਚ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮਾਮਲਾ ਕੀ ਹੈ। ਜਿਹੜੇ ਨੇ ਜਦੋਂ C B I team Deepak Sharma ਦੇ ਦਿੱਲੀ ਸਥਿਤ ਘਰ ਤੇ ਪਹੁੰਚੀ ਤਾਂ ਦ੍ਰਿਸ਼ ਕਿਸੇ ਫਿਲਮ ਵਰਗਾ ਸੀ। ਘਰ ਦੇ ਕੋਨਿਆਂ ਤੇ ਕੁੱਲ ਦੋ ਪੁਆਇੰਟ ਤੇਈ ਕਰੋੜ ਰੁਪਏ ਨਗਦ ਬਰਾਮਦ ਕੀਤੇ ਗਏ। ਸ਼੍ਰੀ ਗੰਗਾਨਗਰ ਤੋਂ ਦਸ ਲੱਖ ਰੁਪਏ ਨਗਦ ਅਤੇ ਸ਼ੱਕੀ ਦਸਤਾਵੇਜ਼ ਵੀ ਜ਼ਬਤ ਕੀਤੇ। ਇਹ ਵੱਡੀ ਰਕਮ ਦੱਸਦੀ ਹੈ ਕਿ ਖੇਡ ਲੰਮੇ ਸਮੇਂ ਤੋਂ ਚੱਲ ਰਿਹਾ ਸੀ। ਤਾਂ ਦੱਸ ਦਈਏ ਕਿ ਦਿੱਲੀ ਦੇ ਉਸ ਬੰਦ ਕਮਰੇ ਵਿੱਚ ਖਿੰਡੇ ਹੋਏ ਕਰੰਸੀ ਨੋਟਾਂ ਦੇ ਬੰਡਲ ਅਤੇ ਤਜਰਬੇਕਾਰ C B I ਅਧਿਕਾਰੀ ਵੀ ਹੈਰਾਨ ਰਹਿ ਗਏ। ਜਦੋਂ ਘਰ ਦੀਆਂ ਅਲਮਾਰੀਆਂ ਖੋਲ੍ਹੀਆਂ ਗਈਆਂ ਤਾਂ ਕੱਪੜੇ ਨਾਲੋਂ ਗੁਲਾਬੀ ਕਰੰਸੀ ਨੋਟਾਂ ਦੇ ਬੰਡਲ ਜ਼ਿਆਦਾ ਸਨ। ਛਾਪਾ ਮਾਰਨ ਵਾਲੀ ਟੀਮ ਨੋਟਾਂ ਦੀ ਗਿਣਤੀ ਕਰਦੀ ਥੱਕ ਗਈ, ਪਰ ਖਜ਼ਾਨਾ ਕਦੇ ਨਾ ਖਤਮ ਹੋਣ ਵਾਲਾ ਜਾਪਦਾ ਸੀ। ਦੋ ਪੁਆਇੰਟ ਪੱਚੀ ਕਰੋੜ ਰੁਪਏ ਦੀ ਨਕਦੀ, ਦੁਬਈ ਨਾਲ ਸਬੰਧ ਅਤੇ ਪਤੀ ਪਤਨੀ ਦੋਵੇਂ ਕਰਨਲ ਰੈਂਕ ਦੇ ਅਧਿਕਾਰੀ ਸਨ। ਇਹ ਸਿਰਫ ਰਿਸ਼ਤਾ ਰਿਸ਼ਵਤਖੋਰੀ ਦਾ ਮਾਮਲਾ ਨਹੀਂ, ਸਗੋਂ ਭਰੋਸੇ ਦਾ ਵੀ ਸੀ ਕਤਲ ਕਤਲ ਸੀ। C B I ਨੇ ਇਸ ਕਾਰਵਾਈ ਤੇ ਹਲਚਲ ਮਚਾ ਦਿੱਤੀ। ਇਹ ਸਨਸਨੀਖੇਜ਼ ਕਾਂਡ ਦੀ ਸ਼ੁਰੂਆਤ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਈ। C B I ਨੂੰ ਜਾਣਕਾਰੀ ਮਿਲੀ ਕਿ ਰੱਖਿਆ ਮੰਤਰਾਲੇ ਦੇ ਰੱਖਿਆ ਉਪ ਉਤਪਾਦਨ ਵਿਭਾਗ ਵਿੱਚ ਡਿਪਟੀ ਪਲਾਨਿੰਗ ਅਫਸਰ ਲੈਫਟੀਨੈਂਟ ਕਰਨਲ ਦੀਪਕ ਕੁਮਾਰ ਸ਼ਰਮਾ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ ਹਨ। ਹੈਰਾਨੀ ਦੀ ਗੱਲ ਹੈ ਕਿ ਉਹ ਪਤਲੀ ਪਤਨੀ ਕਰਨਲ ਕਾਜਲ ਬਾਲੀ, ਜੋ ਰਾਜਸਥਾਨ ਦੇ ਸ਼੍ਰੀਨਗਰ ਵਿੱਚ ਕਮਾਂਡਿੰਗ ਅਫਸਰ ਸੀਓ ਦੇ ਨਾਂ ਤੇ ਐਫ ਆਰ ਆਈ ਵਿੱਚ ਦੋਸ਼ ਹਨ ਤੇ ਪੂਰਾ ਰਿਸ਼ਵਤਖੋਰੀ ਨੈਟਵਰਕ ਦੁਬਈ ਸਥਿਤ ਵਿੱਚ ਕੰਪਨੀ ਦੇ ਇਸ਼ਾਰੇ ਤੇ ਚੱਲ ਰਿਹਾ ਹੈ। ਜਦੋਂ C B I ਨੇ ਦੀਪਕ ਦੇ ਘਰ ਦੇ ਵਿੱਚ ਪਹੁੰਚੀ ਤਾਂ ਉੱਥੇ ਦ੍ਰਿਸ਼ ਵੇਖਣ ਵਾਲਾ ਹੋਰ ਹੀ ਸੀ, ਜਿੱਥੋਂ ਕਰੋੜਾਂ ਰੁਪਈਏ ਦੀ ਨਗਦੀ ਜਿਹੜੇ ਕਰੋੜਾਂ ਰੁਪਏ ਦੇ ਜਿਹੜੇ ਨੇ ਨਗਦ ਬਰਾਮਦ ਹੋਇਆ, ਦਸ ਲੱਖ ਰੁਪਏ ਦੇ ਸ਼ੱਕੀ ਦਸਤਾਵੇਜ਼ ਤੇ ਕਾਫੀ ਲੰਮੇ ਸਮੇਂ ਤੋਂ ਇਹ ਖੇਡ ਚੱਲ ਰਹੀ ਸੀ। C B I ਨੇ ਲੈਫਟੀਨੈਂਟ ਕਰਨਲ ਦੀਪਕ ਕੁਮਾਰ ਸ਼ਰਮਾ ਰਿਸ਼ਵਤ ਲੈਣ ਦੇ ਵਿਰੋਧ ਵਿਨੋਦ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ। ਅਦਾਲਤ ਨੇ ਦੋਵਾਂ ਦਾ ਤੇਈ ਦਸੰਬਰ ਦੋ ਹਜ਼ਾਰ ਪੱਚੀ ਤੱਕ ਪੁਲਿਸ ਹਿਰਾਸਤ ਵਿੱਚ ਭੇਜ ਦਿੱਤਾ। ਜਾਂਚ ਹੁਣ ਦੁਬਈ ਸਥਿਤ ਉਸ ਕੰਪਨੀ ਦੇ ਕੇਂਦਰੀ ਵਿੱਚ ਹੈ, ਜਿਹੜੇ ਅਧਿਕਾਰੀ ਕੰਮ ਕਰਦੇ ਹਨ। ਜਾਂਚ ਏਜੰਸੀਆਂ ਦੀ ਗੱਲ ਜਾਂਚ ਵਿੱਚ ਰਹੀਆਂ, ਇਸ ਕਰਕੇ ਰਿਸ਼ਵਤ ਦੇ ਬਦਲੇ ਰਾਸ਼ਟਰ ਸੁਰੱਖਿਆ ਨਾਲ ਸੰਬੰਧਿਤ ਕੋਈ ਸੰਵੇਦਨਸ਼ੀਲ ਜਿਹੜੇ ਨੇ ਰਾਜਨੀਤੀ ਨਹੀਂ ਕੀਤੀ ਗਈ ਹੈ। ਯਾਨੀ ਕਿ ਜਿਹੜੇ ਨੇ ਦੀਪਕ ਸ਼ਰਮਾ, ਉਹ ਹੁਣ ਜਿਹੜੇ ਨੇ ਕਸੂਤੇ ਫਸ ਚੁੱਕੇ ਨੇ।